Punjab 'ਚ ਵਾਪਰ ਗਿਆ ਵੱਡਾ ਦੁਖਾਂਤ। ਸ਼੍ਰੀ ਹੇਮਕੁੰਟ ਸਾਹਿਬ ਜਾਂਦੇ ਮੁੰਡਿਆਂ ਨਾਲ ਵਾਪਰਿਆ ਵੱਡਾ ਭਾਣਾ। ਘਰਾਂ ਤੋਂ ਯਾਤਰਾ ਲਈ ਨਿਕਲੇ ਸਨ ਦੋ ਗੱਡੀਆਂ 'ਚ ਅੱਠ ਨੌਜਵਾਨ। ਜਲੰਧਰ 'ਚ ਵਾਪਰਿਆ ਵੱਡਾ ਭਾਣਾ। ਗੱਡੀ ਨੂੰ ਪੈਂਚਰ ਲਵਾ ਲੱਗੇ ਸਨ ਬੈਠਣ ਕਿ ਤੇਜ਼ ਰਫ਼ਤਾਰ ਗੱਡੀ ਨੇ ਕੁਚਲ ਤੇ ਨੌਜਵਾਨ। ਰੋਂਦੇ ਕੁਰਲਾਉਂਦੇ ਪਰਿਵਾਰ ਦੀਆਂ ਤਸਵੀਰਾਂ ਤੁਹਾਨੂੰ ਬੇਚੈਨ ਕਰ ਦੇਣਗੀਆਂ। ਜੀ ਹਾਂ, Punjab ਦੇ ਵਿੱਚ ਵੱਡਾ ਦੁਖਾਂਤ ਵਾਪਰਿਆ ਹੈ। ਦਰਅਸਲ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਲਈ ਦੋ ਗੱਡੀਆਂ 'ਚ ਸਵਾਰ ਹੋ ਕੇ ਘਰਾਂ 'ਚੋਂ ਚਾਈਂ ਚਾਈਂ ਚੱਲੇ ਸਨ ਨੌਜਵਾਨ, ਪਰ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਵੱਡਾ ਭਾਣਾ ਵਾਪਰ ਗਿਆ। ਜਦੋਂ ਉਹ ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਪਹੁੰਚੇ ਤਾਂ ਦੋ ਕਾਰਾਂ ਦੇ ਵਿੱਚੋਂ ਇੱਕ ਕਾਰ ਪੈਂਚਰ ਹੋ ਗਈ। ਉਹ ਆਪਣੀ ਕਾਰ ਨੂੰ ਖੁਦ ਪੈਂਚਰ ਲਗਾ ਕੇ ਉਸ ਦੇ ਵਿੱਚ ਬੈਠਣ ਹੀ ਲੱਗੇ ਸੀ ਕਿ ਪਿੱਛੋਂ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਦੋ ਨੌਜਵਾਨਾਂ ਦੇ ਉੱਪਰ ਗੱਡੀ ਚਾੜ ਦਿੱਤੀ, ਜਿਨ੍ਹਾਂ 'ਚੋਂ ਇੱਕ ਨੌਜਵਾਨ ਹਰਮਨ ਸਿੰਘ ਤੇਤੀ ਸਾਲਾ ਵਾਸੀ ਅੰਮ੍ਰਿਤਸਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰੇ ਨੌਜਵਾਨ ਨਰਿੰਦਰ ਸਿੰਘ ਸ਼ੌਂਕੀ ਭਾਟੀਆ ਫਤਿਹਗੜ੍ਹ ਚੂੜੀਆਂ ਦੇ ਹਸਪਤਾਲ ਦੇ ਵਿੱਚ ਜਾ ਕੇ ਉਸ ਦੀ ਮੌਤ ਹੋਈ। ਪਰਿਵਾਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਵਾ ਦਿੰਦੇ ਹਾਂ।
ਮੇਰਾ ਭਤੀਜਾ ਨਰਿੰਦਰ ਸਿੰਘ ਜੋ ਇੱਥੋਂ ਜਾ ਰਹੇ ਸੀ, ਹੇਮਕੁੰਟ ਸਾਹਿਬ ਜਾ ਰਹੇ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ, ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ, ਤੇ ਇਹਨਾਂ ਦੀ ਜਾ ਕੇ ਮੌਕੇ ਤੇ।
ਕਿੰਨੇ ਜਣਿਆਂ ਦੀ?
ਦੋ ਜਣਿਆਂ ਦੀ ਮੌਕੇ ਤੇ ਡੈਡ ਡੈਡ ਹੋ ਗਈ।
ਦੂਸਰਾ ਕਿੱਥੋਂ ਦਾ?
ਦੂਸਰਾ ਅੰਮ੍ਰਿਤਸਰ ਦਾ ਹੈ।
ਕਿੰਨੇ ਜਣੇ ਗਏ ਸੀ?
ਵੀ ਛੇ ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅੰਮ੍ਰਿਤਸਰੋਂ, ਅੱਠ ਜਣੇ ਗਏ ਸੀ।
ਅੱਠ, ਦੋ ਗੱਡੀਆਂ।
ਦੋ ਗੱਡੀਆਂ। ਉਹ ਤੇ ਵੀ ਹੈਗੇ ਸੀ, ਰੀਟਾ ਗੱਡੀ ਸੀ, ਹੈ ਹੁਸ਼ਿਆਰਪੁਰ ਦੇ ਸੀ, ਤੇ ਸ਼ਰਾਬ ਬਹੁਤ ਜ਼ਿਆਦਾ ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਣ ਡਿਆ। ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਦ- ਪੰਜ ਸੱਤ ਨਿਕਲੀਆਂ ਨਾਲ, ਤੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਨਾ, ਤੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ, ਕਬਜ਼ੇ 'ਚ ਲੈ ਲਿਆ।
ਕਿਸ ਤਰ੍ਹਾਂ ਘਟਨਾ?
ਇਸ ਤਰ੍ਹਾਂ ਗੱਲ ਹੋਈ, ਕਿੱਥੋਂ ਟੋਟਲ ਅੱਠ ਜਣੇ ਇੱਥੋਂ ਗਏ ਸੀ, ਹੇਮਕੁੰਟ ਸਾਹਿਬ ਨੂੰ ਗਏ ਸੀ, ਛੇ ਫਤਿਹਗੜ੍ਹ ਚੂੜੀਆਂ ਤੇ ਦੋ ਅੰਮ੍ਰਿਤਸਰ ਤੋਂ, ਤੇ ਦੋ ਗੱਡੀਆਂ ਦੇ ਵਿੱਚ ਗਏ। ਤੇ ਜਦ ਇਹ ਅ, ਜਲੰਧਰ ਲਾਗੇ ਜ- ਲਵਲੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਇਹਨਾਂ ਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਤੇ ਟਾਇਰ ਪੈਂਚਰ ਲਾ ਕੇ ਗੱਡੀ 'ਚ ਬਹਿਣ ਲੱਗੇ, ਤੇ ਜਦ ਇਹ ਗੱਡੀ 'ਚ ਬਹਿਣ ਲੱਗੇ, ਮਗਰੋਂ ਦੋ ਗੱਡੀ ਆਈ, ਇਹਨਾਂ ਨੂੰ ਉਡਾ ਕੇ ਲੈ ਗਈ ਦੋ ਜਣਿਆਂ ਨੂੰ, ਤੇ ਦੋਵਾਂ ਮੌਕੇ ਤੇ ਡੈਥ ਉਹਨਾਂ ਦੋਨਾਂ ਦੀ ਹੋ
ਫਤਿਹਗੜ੍ਹ?
ਗਈ। ਇੱਕ ਫਤਿਹਗੜ੍ਹ ਚੂੜੀਆਂ ਤੋਂ ਸੀ ਨਰਿੰਦਰ ਸਿੰਘ ਤੇ ਇੱਕ ਅੰਮ੍ਰਿਤਸਰ ਤੋਂ ਸੀ ਜਿਨ੍ਹਾਂ ਦੀ ਗੱਡੀ ਸੀ।
ਇਹ ਜੀ ਕੁਆਰਾ?
ਇਹ ਹਾਂਜੀ, ਇੱਕ ਵਾੜਾ ਸੀ, ਦੂਸਰੇ ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਦੇ ਵਿਆਹੇ ਸੀ।
ਦੋ ਦੋ।
ਹਾਂਜੀ, ਦੋ ਬੱਚੇ ਉਹਨਾਂ ਦੇ।
ਦੱਸਿਆ ਜਾ ਰਿਹਾ ਹੈ ਕਿ ਟੱਕਰ ਮਾਰਨ ਵਾਲੇ ਦੋ ਨੌਜਵਾਨ ਸ਼ਰਾਬੀ ਹਾਲਤ ਦੇ ਵਿੱਚ ਸਨ। ਉਹਨਾਂ ਦੀ ਗੱਡੀ 'ਚ ਸ਼ਰਾਬ ਦੀਆਂ ਬੋਤਲਾਂ ਪਈਆਂ ਸਨ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।